ਡੇਰਿਆਂ ਦੀ ਸਿਆਸਤ ਵਿੱਚ ਪਹਿਲਾਂ ਤੋਂ ਹੀ ਅਹਿਮ ਭੂਮਿਕਾ ਰਹੀ ਹੈ। ਪੰਜਾਬ ਦੀ ਸਿਆਸਤ ਨੂੰ ਵੀ ਇਹਨਾਂ ਡੇਰਿਆਂ ਨੇ ਹਮੇਸ਼ਾ ਅਸਰਅੰਦਾਜ਼ ਕੀਤਾ ਹੈ। ਇਸ ਪੱਖ ਤੋਂ ਸਭ ਨਾਲੋਂ ਜ਼ਿਆਦਾ ਚਰਚਿਤ ਅਤੇ ਵਿਵਾਦਾਂ ਵਿੱਚ ਰਹਿਣ ਵਾਲੇ ਡੇਰਾ ਸੱਚਾ ਸੌਦਾ ਸਿਰਸਾ ਤੋਂ ਬਾਅਦ ਅੱਜ ਕੱਲ੍ਹ ਇੱਕ ਹੋਰ ਡੇਰੇ ਦੀ ਚਰਚਾ ਹੋ ਰਹੀ ਹੈ। aam aadmi party ਦੇ ਵਿਧਾਇਕ ਅਤੇ ਆਗੂ jalandhar ਲੋਕ ਸਭਾ ਹਲਕੇ ਵਿੱਚ ਹਾਰ ਦੀ ਜ਼ਿੰਮੇਵਾਰੀ ਚੁੱਕਣ ਦੀ ਥਾਂ ਇਹ ਠੀਕਰਾ ਡੇਰਾ ਬੱਲਾਂ ਸਿਰ ਭੰਨ ਰਹੇ ਨੇ। jalandhar ਤੋਂ ਵੱਡੇ ਫਰਕ ਨਾਲ congress ਦੀ ਟਿਕਟ ਉੱਤੇ ਚੋਣ ਜਿੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਦੀ dera ballan ਨਾਲ ਪੁਰਾਣੀ ਨੇੜਤਾ ਹੈ। ਟਿਕਟਾਂ ਦੇ ਐਲਾਨ ਤੋਂ ਪਹਿਲਾਂ ਹੀ channi ਇਸ ਡੇਰੇ ਦੇ ਕਈ ਚੱਕਰ ਲਾਉਂਦੇ ਰਹੇ ਨੇ। ਮੁੱਖ ਮੰਤਰੀ ਹੁੰਦੇ ਹੋਏ ਉਹਨਾਂ ਇਸ ਡੇਰੇ ਨੂੰ ਪੱਚੀ ਕਰੋੜ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ ਸੀ। ਬਾਅਦ ਵਿੱਚ ਮੁੱਖ ਮੰਤਰੀ bhagwant mann ਵੱਲੋਂ ਵੀ ਪੱਚੀ ਕਰੋੜ ਦੇਣ ਦਾ ਜਦੋਂ ਐਲਾਨ ਕੀਤਾ ਗਿਆ ਤਾਂ ਇਹ ਕਾਫੀ ਚਰਚਾ ਵਿੱਚ ਰਿਹਾ। dera ballan ਵਿਖੇ ਸਾਰੀਆਂ ਹੀ ਸਿਆਸੀ ਧਿਰਾਂ ਦੇ ਆਗੂ ਅਕਸਰ ਆਉਂਦੇ ਜਾਂਦੇ ਰਹਿੰਦੇ ਨੇ। ਇਸ ਡੇਰੇ ਦੇ doaba ਅੰਦਰ ਖਾਸ ਕਰਕੇ jalandhar ਵਿੱਚ ਬਹੁਤ ਪੈਰੋਕਾਰ ਨੇ। ਪੰਜਾਬ ਦੀ ਹਾਕਮ ਧਿਰ aam aadmi party ਇੰਨੀ ਦਿਨੀ ਹਾਰ ਦੀ ਸਮੀਖਿਆ ਕਰਨ ਵਿੱਚ ਰੁੱਝੀ ਹੋਈ ਹੈ। ਇਸ ਦੇ ਨਾਲ ਹੀ jalandhar ਵੈਸਟ ਦੀ ਜ਼ਿਮਨੀ ਚੋਣ ਜਿੱਤਣ ਦੀ ਵੀ ਤਿਆਰੀ ਹੋ ਰਹੀ ਹੈ। ਇਸ ਲਈ ਪਾਰਟੀ ਵਿਧਾਇਕਾਂ ਨਾਲ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਇਸੇ ਤਰ੍ਹਾਂ ਦੀ ਇੱਕ ਮੀਟਿੰਗ ਮੁੱਖ ਮੰਤਰੀ bhagwant mann ਨੇ ਫੀਡਬੈਕ ਲੈਣ ਲਈ ਪਾਰਟੀ ਦੇ ਹੋਰ ਆਗੂਆਂ ਤੋਂ ਇਲਾਵਾ jalandhar ਅਤੇ ludhiana ਦੇ ਵਿਧਾਇਕਾਂ ਨਾਲ ਕੀਤੀ। jalandhar ਵਿੱਚ aam aadmi party ਦੇ ਤੀਜੇ ਸਥਾਨ ਉੱਤੇ ਰਹਿਣ ਦੇ ਕਾਰਨ ਤਲਾਸ਼ੇ ਜਾ ਰਹੇ ਸਨ। ਹਾਲਾਂਕਿ ਚੌਧਰੀ ਸੰਤੋਖ singh ਦੀ ਮੌਤ ਮਗਰੋਂ ਲੋਕ ਸਭਾ ਦੀ ਜ਼ਿਮਨੀ ਚੋਣ ਵਿੱਚ aam aadmi party ਨੇ ਚੋਣ ਜਿੱਤੀ ਸੀ, ਪਰ ਹੁਣ ਲੋਕ ਸਭਾ ਚੋਣਾਂ ਵਿੱਚ aam aadmi party ਦਾ ਪ੍ਰਦਰਸ਼ਨ ਨਿਰਾਸ਼ਾਜਨਕ ਰਿਹਾ। ਖਾਸ ਤੌਰ ਉੱਤੇ jalandhar ਦੇ ਸ਼ਹਿਰੀ ਹਿੱਸਿਆਂ ਵੈਸਟ, ਸੈਂਟਰਲ ਅਤੇ ਨਾਰਥ ਵਿੱਚ ਬਹੁਤ ਹੀ ਮਾੜਾ ਪ੍ਰਦਰਸ਼ਨ ਸੀ। ਪਾਰਟੀ ਦੇ ਵਿਧਾਇਕਾਂ ਨੇ ਮੁੱਖ ਮੰਤਰੀ ਨੂੰ ਦੱਸਿਆ ਕਿ jalandhar ਵਿੱਚ ਡੇਰਾ ਸੱਚਖੰਡ ਬੱਲਾਂ ਦੇ ਪੈਰੋਕਾਰਾਂ ਨੇ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ channi ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ ਨੇ। ਇਹ ਦੋਸ਼ ਸਹੀ ਹੋ ਸਕਦੇ ਨੇ ਕਿ ਡੇਰੇ ਦੇ ਪੈਰੋਕਾਰਾਂ ਨੇ channi ਨੂੰ ਵੋਟਾਂ ਪਾਈਆਂ ਹੋਣ, ਪਰ channi ਦੀ ਜਿੱਤ ਸਿਰਫ ਇਹਨਾਂ ਵੋਟਾਂ ਕਰਕੇ ਨਹੀਂ ਹੋਈ। ਜੇਕਰ ਮੰਨ ਵੀ ਲਈਏ ਤਾਂ ਬਾਕੀ ਲੋਕ ਸਭਾ ਹਲਕਿਆਂ ਵਿੱਚ aam aadmi party ਦੇ ਬੁਰੀ ਤਰ੍ਹਾਂ ਹਾਰਨ ਲਈ ਕਿਹੜਾ ਡੇਰਾ ਜ਼ਿੰਮੇਵਾਰ ਰਿਹਾ? ਇਹ ਸਾਰਾ ਕੁਝ ਆਪਣੀ ਜ਼ਿੰਮੇਵਾਰੀ ਤੋਂ ਸੌਖਿਆਂ ਬਚ ਕੇ ਨਿਕਲਣ ਵਾਲਾ ਰਸਤਾ ਏ। ਇਹ ਕੌੜਾ ਸੱਚ ਹੈ ਕਿ punjab ਵਿੱਚ ਪਿੰਡਾਂ ਦੀ ਗਿਣਤੀ ਤੋਂ ਕਈ ਗੁਣਾ ਵੱਧ ਡੇਰਿਆਂ ਦੀ ਗਿਣਤੀ ਹੈ। ਇਹਨਾਂ ਵਿੱਚੋਂ ਕੁਝ ਡੇਰੇ ਕਾਫੀ ਤਾਕਤਵਰ ਨੇ। ਉਹ ਆਪਣੇ ਪੈਰੋਕਾਰਾਂ ਨੂੰ ਕਿਸੇ ਨਾ ਕਿਸੇ ਪਾਰਟੀ ਜਾਂ ਉਮੀਦਵਾਰ ਨੂੰ ਵੋਟ ਪਾਉਣ ਲਈ ਕਹਿੰਦੇ ਰਹੇ ਨੇ। ਇਸ ਤਰ੍ਹਾਂ ਇਹ ਡੇਰੇ ਵੋਟਾਂ ਨੂੰ ਪ੍ਰਭਾਵਿਤ ਕਰਦੇ ਰਹੇ ਨੇ, ਪਰ ਕਦੇ ਕੋਈ ਵੀ ਡੇਰਾ ਇੱਕ ਪਾਸੜ ਜਿੱਤ ਹਾਰ ਨਹੀਂ ਕਰਵਾ ਸਕਦਾ, ਜਿਵੇਂ ਕਿ dera ballan ਉੱਤੇ ਹਾਕਮ ਧਿਰ ਦੇ ਵਿਧਾਇਕ ਅਤੇ ਆਗੂ ਦੋਸ਼ ਮੜ੍ਹ ਰਹੇ ਨੇ। ਇਹ ਵੀ ਸੋਚਣ ਵਾਲੀ ਗੱਲ ਹੈ ਕਿ sikh ਬਹੁਗਿਣਤੀ ਵਾਲੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸੂਬੇ punjab ਵਿੱਚ ਸਿੱਖੀ ਸਿਧਾਂਤਾਂ ਦੇ ਉਲਟ ਅਤੇ sikh ਮਰਿਆਦਾ ਖਿਲਾਫ ਚੱਲਣ ਵਾਲੇ ਡੇਰੇ ਕਿਵੇਂ ਫੈਲੇ।
ਇਹਨਾਂ ਡੇਰਿਆਂ ਵਿੱਚ ਵੱਡੀ ਗਿਣਤੀ ਜਾਣ ਵਾਲੇ ਲੋਕ ਕੌਣ ਨੇ? ਅਜਿਹਾ ਹੋਣ ਲਈ ਜ਼ਿੰਮੇਵਾਰ ਕੌਣ ਹੈ? ਇਸ ਵਿਸ਼ੇ ਉੱਤੇ ਵੱਖਰੀ video ਵਿੱਚ ਗੱਲ ਕਰਾਂਗੇ। ਅੱਜ ਦੀ video ਵਿੱਚ ਗੱਲ dera ballan ਉੱਤੇ ਲੱਗੇ ਦੋਸ਼ਾਂ ਉੱਤੇ ਹੀ ਕੇਂਦਰਿਤ ਕਰਦੇ ਹਾਂ। ਸਭ ਨੂੰ ਪਤਾ ਹੈ ਕਿ ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੇ ਨਿੱਠ ਕੇ ਕਦੇ ਕਿਸੇ ਪਾਰਟੀ ਨੂੰ ਅਤੇ ਕਦੇ ਕਿਸੇ ਦੂਜੀ ਪਾਰਟੀ ਨੂੰ ਵੋਟਾਂ ਪਵਾਈਆਂ। ਉਹਨਾਂ ਦੀ ਕਈ ਉਮੀਦਵਾਰਾਂ ਦੀ ਜਿੱਤ ਹਾਰ ਵਿੱਚ ਵੱਡੀ ਭੂਮਿਕਾ ਰਹੀ ਹੈ। ਪਰ dera ballan ਨੇ ਕਦੇ ਨਿੱਠ ਕੇ ਅਜਿਹਾ ਨਹੀਂ ਕੀਤਾ। ਕਿਸੇ ਖਾਸ ਉਮੀਦਵਾਰ ਲਈ ਹੋ ਸਕਦਾ ਹੈ ਉਹਨਾਂ ਥੋੜ੍ਹੀ ਬਹੁਤ ਭੂਮਿਕਾ ਨਿਭਾਈ ਹੋਵੇ। ਦੂਜਾ, ਪੰਜਾਬ ਦੇ malwa ਅਤੇ majha ਖਿੱਤੇ ਵਿੱਚ dera ballan ਦਾ ਖਾਸ ਜ਼ੋਰ ਨਹੀਂ ਹੈ। ਫਿਰ ਬਾਕੀ ਦੇ ਲੋਕ ਸਭਾ ਹਲਕਿਆਂ ਵਿੱਚ aam aadmi party ਦੀ ਨਮੋਸ਼ੀਜਨਕ ਹਾਰ ਕਿਵੇਂ ਹੋਈ? ਇਸ ਦੇ ਹੋਰ ਕਾਰਨ ਨੇ ਅਤੇ ਇਸ ਲਈ ਸਰਕਾਰ ਦੀ ਕਾਰਗੁਜ਼ਾਰੀ ਵੀ ਜ਼ਿੰਮੇਵਾਰ ਹੈ। ludhiana ਲੋਕ ਸਭਾ ਹਲਕੇ ਦੇ ਮਾਮਲੇ ਵਿੱਚ ਉੱਥੋਂ ਦੇ ਵਿਧਾਇਕਾਂ ਨੇ ਹਿੰਦੂ ਵੋਟ ਇੱਕ ਪਾਸੇ ਭਾਜਪਾ ਦੇ ਹੱਕ ਵਿੱਚ ਚਲੇ ਜਾਣ ਅਤੇ ਪੇਂਡੂ ਵੋਟ congress ਨੂੰ ਪੈਣ ਦੀ ਗੱਲ ਕਹਿ ਕੇ ਆਪਣੀ ਜਾਨ ਛਡਾਉਣ ਦੀ ਕੋਸ਼ਿਸ਼ ਕੀਤੀ। ਹੁਣ ਜਿਸ ਮਾਮਲੇ ਵਿੱਚ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੂਰ ਰਹਿਣ ਦੀ ਹੀ ਕੋਸ਼ਿਸ਼ ਕਰਦਾ ਹੈ। ਇੱਥੋਂ ਦੇ ਮੁਖੀ ਬਾਬਾ ਗੁਰਿੰਦਰ singh ਨਾਲ ਇਹਨਾਂ ਲੋਕ ਸਭਾ ਚੋਣਾਂ ਦੌਰਾਨ ਕਈ ਉਮੀਦਵਾਰਾਂ ਅਤੇ ਕਈ ਪਾਰਟੀਆਂ ਦੇ ਪ੍ਰਮੁੱਖ ਆਗੂਆਂ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਉਹ ਮੱਥਾ ਟੇਕਣ ਆਏ ਇਹਨਾਂ ਆਗੂਆਂ ਨੂੰ ਮਿਲਦੇ ਵੀ ਨੇ ਅਤੇ ਫੋਟੋਆਂ ਵੀ ਖਿਚਵਾ ਲੈਂਦੇ ਨੇ, ਪਰ ਉਹ ਖੁਦ ਨੂੰ ਅਤੇ ਡੇਰੇ ਨੂੰ ਇੱਥੋਂ ਤੱਕ ਸੀਮਤ ਰੱਖਦੇ ਨੇ। ਮੁੱਖ ਮੰਤਰੀ bhagwant mann ਇਕੱਲੇ ਅਜਿਹੀਆਂ ਮੀਟਿੰਗਾਂ ਨਹੀਂ ਕਰ ਰਹੇ, ਸਗੋਂ ਸਮਾਨਾਂਤਰ ਪਾਰਟੀ ਦੇ ਨੈਸ਼ਨਲ ਜਨਰਲ ਸਕੱਤਰ ਅਤੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਦੀ ਪ੍ਰਧਾਨਗੀ ਹੇਠ ਵੀ ਅਜਿਹੀਆਂ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ ਹੈ। ਵਿਧਾਇਕਾਂ ਦੀ ਅਜਿਹੀ ਇੱਕ ਮੀਟਿੰਗ ਉਹਨਾਂ ਕੀਤੀ ਜਿਸ ਵਿੱਚ ਮੰਤਰੀ ਮੰਡਲ ਦੇ ਪੁਨਰਗਠਨ ਦੀ ਗੱਲ ਸਾਹਮਣੇ ਆਈ। ਇਹਨਾਂ ਮੀਟਿੰਗਾਂ ਤੋਂ ਬਾਅਦ ਮੁੱਖ ਮੰਤਰੀ bhagwant mann ਅਤੇ ਸੰਦੀਪ ਪਾਠਕ ਦਿੱਲੀ ਲਈ ਰਵਾਨਾ ਹੋ ਗਏ, ਜਿੱਥੇ ਉਹਨਾਂ ਹਾਈ ਕਮਾਨ ਨਾਲ ਮੁਲਾਕਾਤ ਕਰਨੀ ਹੈ। ਜੇਲ੍ਹ ਵਿੱਚ ਬੰਦ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਮੁੱਖ ਮੰਤਰੀ bhagwant mann ਨੇ ਅੱਜ ਮੁਲਾਕਾਤ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇਸ ਮੌਕੇ ਮੰਤਰੀ ਮੰਡਲ ਦੇ ਪੁਨਰਗਠਨ ਦੀ ਚਰਚਾ ਹੋਈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਮੰਤਰੀ ਮੰਡਲ ਵਿੱਚ ਚਾਰ ਨਵੇਂ ਚਿਹਰੇ ਸ਼ਾਮਲ ਹੋ ਸਕਦੇ ਨੇ। ਇਸ ਤੋਂ ਪਹਿਲਾਂ ਸੰਦੀਪ ਪਾਠਕ ਨੇ ਜਿਹੜੀ ਮੀਟਿੰਗ ਕੀਤੀ, ਉਸ ਵਿੱਚ ਇੱਕ ਦਰਜਨ ਤੋਂ ਵਧੇਰੇ ਵਿਧਾਇਕ ਸੱਦੇ ਗਏ ਸਨ, ਜਿਨ੍ਹਾਂ ਵਿੱਚ ਗੁਰਪ੍ਰੀਤ singh ਬਣਾਵਾਲੀ, ਦਵਿੰਦਰ singh ਲਾਡੀ ਢੋਸ, ਹਰਮੀਤ singh ਪਠਾਨ ਮਾਜਰਾ, ਅਸ਼ੋਕ ਪ੍ਰਾਸ਼ਰ ਪੱਪੀ, ਦਲਜੀਤ singh ਭੋਲਾ ਗਰੇਵਾਲ, ਬਰਿੰਦਰ ਗੋਇਲ, ਰਵਜੋਤ singh ਤੋਂ ਇਲਾਵਾ ਅੰਮ੍ਰਿਤਸਰ ਸੈਂਟਰਲ ਵਾਲੇ ਉਹ ਵਿਧਾਇਕ ਡਾਕਟਰ ਅਜੇ ਗੁਪਤਾ ਵੀ ਸ਼ਾਮਲ ਸਨ, ਜਿਹੜੇ ਸਰਕਾਰ ਵਿਰੋਧੀ ਭੜਾਸ ਕੱਢਣ ਵਾਲੀ ਆਪਣੀ ਇੱਕ viral video ਕਰਕੇ ਚਰਚਾ ਵਿੱਚ ਆਏ ਅਤੇ ਬਾਅਦ ਵਿੱਚ ਇਸ ਤੋਂ ਮੁਨਕਰ ਹੋ ਗਏ। ਕਈ ਵਿਧਾਇਕਾਂ ਨਾਲ ਮੀਟਿੰਗ ਕਰਕੇ ਸੰਦੀਪ ਪਾਠਕ ਨੇ ਮੰਤਰੀ ਮੰਡਲ ਦੇ ਪੁਨਰਗਠਨ ਦਾ ਲੋਲੀਪੌਪ ਦਿਖਾਇਆ ਹੋ ਸਕਦਾ ਹੈ। ਕੈਬਨਿਟ ਮੰਤਰੀ ਮੀਤ ਹੇਅਰ ਦੇ ਮੈਂਬਰ ਪਾਰਲੀਮੈਂਟ ਬਣ ਜਾਣ ਅਤੇ ਕੁਝ ਮੰਤਰੀਆਂ ਦੀ ਕਾਰਗੁਜ਼ਾਰੀ ਠੀਕ ਨਾ ਰਹਿਣ ਅਤੇ ਵਿਵਾਦਾਂ ਵਿੱਚ ਘਿਰੇ ਹੋਣ ਕਰਕੇ ਵਜ਼ਾਰਤੀ ਫੇਰ ਬਦਲ ਪੱਕਾ ਏ। ਪਰ ਲੱਗਦਾ ਹੈ ਕਿ jalandhar ਵੈਸਟ ਦੀ ਦਸ ਜੁਲਾਈ ਨੂੰ ਹੋ ਰਹੀ ਜ਼ਿਮਨੀ ਚੋਣ ਤੋਂ ਪਹਿਲਾਂ ਇਹ ਵਜ਼ਾਰਤੀ ਫੇਰਬਦਲ ਨਾ ਹੋਵੇ। ਉਸ ਤੋਂ ਬਾਅਦ ਪੰਚਾਇਤੀ ਚੋਣਾਂ ਅਤੇ ਹੋਰ ਜ਼ਿਮਨੀ ਚੋਣਾਂ ਨੇ। ਅਜਿਹੇ ਨਾਜ਼ੁਕ ਮੌਕੇ aam aadmi party ਦੋ ਚਾਰ ਵਿਧਾਇਕਾਂ ਨੂੰ ਨਵੇਂ ਮੰਤਰੀ ਬਣਾ ਕੇ ਬਾਕੀਆਂ ਨੂੰ ਨਾਰਾਜ਼ ਕਰਨ ਦੀ ਮੁਸੀਬਤ ਸ਼ਾਇਦ ਹੀ ਸਹੇੜੇ। ਹੋ ਸਕਦਾ ਹੈ ਕਿ ਪਾਰਟੀ ਨੇ ਇਹ ਸ਼ੋਸ਼ਾ ਇੱਕ ਸੋਚੀ ਸਮਝੀ ਰਣਨੀਤੀ ਤਹਿਤ ਹੀ ਛੱਡਿਆ ਹੋਵੇ, ਤਾਂ ਜੋ ਇਸ ਝਾਕ ਵਿੱਚ ਸਾਰੇ ਵਿਧਾਇਕ ਇਹਨਾਂ ਚੋਣਾਂ ਵਿੱਚ ਵੱਧ ਤੋਂ ਵੱਧ ਜ਼ੋਰ ਲਾਉਣ ਅਤੇ aam aadmi party ਦੀ ਲੋਕ ਸਭਾ ਚੋਣਾਂ ਵਿੱਚ ਲੱਗੇ ਖੋਰੇ ਕਰਕੇ ਵਿਗੜੀ ਸਿਆਸੀ ਸਾਖ ਨੂੰ ਬਚਾਇਆ ਜਾ ਸਕੇ।